ਸੋ ਹਾਂਜੀ, ਫਿਰ Gulaab Singh Neela ਜੀ, ਕਿ ਗਾਇਕੀ ਦਾ ਜਿਹੜਾ ਸ਼ੌਂਕ ਆ ਇਹ ਤੁਹਾਨੂੰ ਕਿੱਦਾਂ ਪੈ ਗਿਆ?
ਜਗਦੀਸ਼ ਸਿੰਘ ਜੀ, ਵੇਖੋ, ਗਾਇਕੀ ਜਿਹੜੀ ਹੈ ਨਾ, ਇਹ ਕੁਦਰਤ ਦੀ ਬੜੀ ਇੱਕ ਅਜੀਬ ਬਖਸ਼ਿਸ਼ ਹੈ, ਇਹ ਹਰ ਇੱਕ ਨੂੰ ਨਹੀਂ ਮਿਲਦੀ।
ਹੂੰ। ਅੱਛਾ। ਅੱਛਾ।
ਤੇ ਜਿਹੜਾ ਸਾਡਾ ਉੱਦਾਂ ਜਿਹੜਾ ਨਾਤਾ ਹੈ ਸੰਗੀਤ ਨਾਲ, ਇਹ ਦੂਰ ਦੂਰ ਤੱਕ ਕੋਈ ਨਾਤਾ ਨਹੀਂ ਹੈਗਾ, ਕੋਈ ਨਾਤਾ ਨਹੀਂ ਹੈਗਾ ਜੀ ਪਹਿਲਾਂ।
ਹੂੰ। ਅੱਛਾ, ਦੂਰ ਦੂਰ ਕੋਈ ਨਾਤਾ ਨਹੀਂ ਹੈਗਾ। ਅੱਛਾ ਜੀ।
ਹਾਂਜੀ, ਫਿਰ ਇੱਕ ਦਿਨ ਜਦੋਂ ਆਪਾਂ ਜਿਹੜਾ ਪਿੰਡਾਂ ਦਾ ਸ- ਮਾਹੌਲ ਹੁੰਦਾ ਵਾ, ਬੰਦਾ ਜੰਗਲ ਪਾਣੀ ਬਾਹਰ ਜਾਂਦਾ, ਜਦੋਂ ਅਸੀਂ ਉੱਥੇ ਬਾਹਰ ਗਏ ਤੇ ਉੱਥੇ ਕਿਤੇ ਅਸੀਂ ਹੇਕ ਲਾਈ ਤੇ ਸਾਨੂੰ ਅ- ਆਪਣਾ ਅਹਿਸਾਸ ਹੋਇਆ ਆਪਣੀ ਕਿ ਇੰਨੀ ਇੰਨੀ ਖੂਬਸੂਰਤ ਆਵਾਜ਼ ਜਿਹੜੀ ਹੈ ਮਾਲਕ ਨੇ ਸਾਨੂੰ ਬਖਸ਼ੀ ਹੋਈ ਹੈ, ਤੇ ਕਿਉਂ ਨਾ ਅਸੀਂ ਆਪਣੀ ਜਿਹੜੀ ਖੂਬਸੂਰਤ ਆਵਾਜ਼ ਆ, ਇਹਦੇ ਵਿੱਚ ਜਿਹੜੀ ਆਪਣੀ ਗਾਇਕੀ ਆ, ਉਹ ਦਰਸ਼ਕਾਂ ਦੇ ਰੂਬਰੂ ਕਰੀਏ।
ਹਾਂ। ਹੂੰ। ਹਾਂਜੀ। ਅੱਛਾ। ਹਾਂ। ਹਾਂ। ਮਤਲਬ ਕਮਾਲ ਦੀ ਗੱਲ ਇਹ ਆ ਕਿ ਕਿਸੇ ਨੂੰ ਇਲਮ ਹੁੰਦਾ ਵਾ ਕਿ ਹਾਰਮੋਨੀਅਮ ਵਜਾਉਂਦਾ ਵਾ, ਗਾਉਂਦਾ ਵਾ, ਉਹਨੂੰ ਪਤਾ ਲੱਗਦਾ ਕਿ ਮੈਂ ਗਾਇਕ ਆ। ਕਿਸੇ ਨੂੰ ਇਲਮ ਹੁੰਦਾ ਵਾ ਕਿ ਉਹਦੇ ਪੂਰਵਜ ਗਾਉਂਦੇ ਆ ਰਹੇ ਆ, ਕਿ ਮੈਂ ਵੀ ਗਾਇਕ ਬਣ ਸਕਦਾ ਵਾ, ਉਹ ਗਾਇਕ ਆ।
ਹਾਂਜੀ।
ਮਤਲਬ ਤੁਸੀਂ ਜੰਗਲ ਪਾਣੀ ਕਰਦੇ ਹੋਏ ਤੁਸੀਂ ਮਤਲਬ ਹੇਕ ਲਾਈ ਆ, ਜ਼ੋਰ ਤੇ ਤੁਸੀਂ ਲਾਉਂਦੇ ਹੀ ਤੇ ਜ਼ੋਰ ਲਾਇਆ, ਉਹ ਤੁਸੀਂ ਗਲੇ ਵੱਲ ਨੂੰ ਜ਼ੋਰ ਲਾਤਾ ਤੇ ਮਤਲਬ ਤੁਹਾਨੂੰ ਲੱਗਾ ਕਿ ਤੁਸੀਂ ਗਾਇਕ ਬਣ ਗਏ।
ਜੀ ਜੀ, ਬਸ ਉੱਥੋਂ ਹੀ ਗਲੇ ਵਾਲਾ ਜੋਰ ਲਾ। ਬਿਲਕੁਲ, ਬੜਾ ਬੜਾ ਪਿਆਰ ਬਖਸ਼ਿਆ, ਬਹੁਤ।